ਤੁਹਾਡਾ ਏਕਤਾ ਲਹਿਰ ਨਿਊਜ਼ ਦੇ ਵਿੱਚ। ਤੁਸੀਂ ਦੇਖ ਰਹੇ ਹੋ ਏਕਤਾ ਲਹਿਰ ਨਿਊਜ਼। ਏਕਤਾ ਲਹਿਰ ਦੀ ਨਿਊਜ਼ ਅ, ਦੀ ਟੀਮ ਜਿਹੜੀ ਅੱਜ ਪਹੁੰਚੀ ਆ ਨਕੋਦਰ ਦੀ ਗਊਸ਼ਾਲਾ। ਨਕੋਦਰ ਦੀ ਗਊਸ਼ਾਲਾ ਜਿਹੜੀ ਇੱਕ ਬਹੁਤ ਹੀ ਵਧੀਆ ਗਊਸ਼ਾਲਾ ਆ। ਗਊਸ਼ਾਲਾ ਦੇ ਵਿੱਚ ਅੱਜ ਇੱਕ ਹਨੂਮਾਨ ਦਕਸ਼ਨ ਮੁਖੀ ਮੰਦਿਰ ਆ। ਉਸ ਮੰਦਿਰ ਦੇ ਵਿੱਚ ਸ਼ੀਤਲਾ ਮਾਤਾ ਦੀ ਦੀ ਜਿਹੜੀ ਮੂਰਤੀ ਆ, ਉਹ ਸਥਾਪਨਾ ਹੋ ਰਹੀ ਆ। ਮੂਰਤੀ ਸਥਾਪਨਾ ਜਿਹੜੀ ਆ, ਸ਼੍ਰੀ ਰਾਜ ਕੁਮਾਰ ਜੀ ਜਿਹੜੇ ਇੱਥੇ ਗਊਸ਼ਾਲਾ ਦੇ ਪ੍ਰਧਾਨ ਨੇ, ਉਹਨਾਂ ਦੀ ਦੇਖ ਰੇਖ ਦੇ ਵਿੱਚ, ਉਹਨਾਂ ਦੀ ਮਿਹਨਤ ਸਦਕਾ ਇੱਥੇ ਸ਼੍ਰੀ ਮੁਨੀ ਲਾਲ ਟੰਡਨ ਜੀ ਗਊਸ਼ਾਲਾ ਦੇ ਵਿੱਚ ਮੂਰਤੀ ਸਥਾਪਨਾ ਕਰਾ ਰਹੇ ਨੇ। ਆਓ ਤੁਹਾਨੂੰ ਨਾਲ ਨਾਲ ਗਊਸ਼ਾਲਾ ਵਿੱਚ ਲੈ ਚੱਲਦੇ ਹਾਂ, ਦਿਖਾਉਂਦੇ ਹਾਂ ਗਊਸ਼ਾਲਾ ਵੀ ਅਤੇ ਮੂਰਤੀ ਸਥਾਪਨਾ ਵੀ। ਆਓ ਮੇਰੇ ਨਾਲ ਨਾਲ। ਉਹ ਤੁਹਾਨੂੰ ਦਿਖਾਉਂਦੇ ਆ ਨਕੋਦਰ ਦੀ ਗਊਸ਼ਾਲਾ ਤੇ ਨਾਲ ਨਾਲ ਮੂਰਤੀ ਸਥਾਪਨਾ ਵੀ ਲੈ ਚੱਲਦੇ ਹਾਂ ਤੁਹਾਨੂੰ। ਅ, ਗਊਆਂ ਤੁਸੀਂ ਵੇਖ ਰਹੇ ਹੋ, ਗਊ ਮਾਤਾ ਮੇਰੇ ਪਿੱਛੇ ਦੇਖ ਰਹੇ ਹੋ। ਹੋਰ ਵੀ ਗਊਆਂ ਤੁਹਾਨੂੰ ਨਾਲ ਨਾਲ ਗਊ ਮਾਤਾ ਦਿਖਾਣਾ ਜਾਣਾ ਮੈਂ, ਨਾਲ ਨਾਲ ਦਿਖਾਣਾ, ਨਾਲ ਨਾਲ ਤੁਹਾਨੂੰ ਅ, ਜਿਹੜੀ ਇੱਥੇ ਮੂਰਤੀ ਸਥਾਪਨਾ ਹੋ ਰਹੀ ਆ, ਉਹ ਮੂਰਤੀ ਸਥਾਪਨਾ ਵੀ ਤੁਹਾਨੂੰ ਵਿਖਾਲਾਂਗੇ। ਆ ਵੇਖ ਸਕਦੇ ਹੋ ਹਰੇ ਭਰੇ ਪੱਠੇ ਜਿਹੜੇ ਕਿ ਇੱਥੇ ਦੇ ਭਗਤ ਜਾਂਦੇ ਆ। ਅ, ਤੂੜੀ ਪੱਠਿਆਂ ਦੀ ਬਹੁਤ ਲੋੜ ਰਹਿੰਦੀ ਹੈ ਇੱਥੇ। ਅ, ਬਹੁਤ ਹੀ ਅ, ਬ- ਹਰੇ ਭਰੇ ਜਿਹੜੇ ਪੱਠੇ ਆ ਗਊਸ਼ਾਲਾ ਚ ਉਹਦੇ ਵਿੱਚ ਹੈਗੇ ਆ, ਜਿਹੜੇ ਭਗਤ ਸੰਤ ਦਿੰਦੇ ਨੇ। ਤੂੜੀ ਦੀ ਵੀ ਦਿਖਾ ਆ, ਤੂੜੀ ਵੀ ਪਈ ਆ, ਪਰ ਤੂੜੀ ਤੇ ਗਊਸ਼ਾਲਾ ਦੇ ਵਿੱਚ ਤੂੜੀ ਤੇ ਪੱਠਿਆਂ ਦੀ ਅ, ਕੁਛ ਘਾਟ ਰਹਿੰਦੀ ਆ। ਅ, ਇਹਨੂੰ ਦਾਨ ਸਾਜੀ ਜਿਹੜੇ ਦਾਨ ਦੇਣ ਵਾਲੇ ਨੇ ਬਹੁਤ ਇੱਥੇ ਮੌਜੂਦ ਹੈਗੇ ਨੇ। ਹੋਰ ਵੀ ਅਪੀਲ ਕਰਾਂਗੇ, ਇਸ ਗਊਸ਼ਾਲਾ ਨੂੰ ਤੂ- ਤੂੜੀ ਤੇ ਪੱਠਿਆਂ ਦੀ ਬਹੁਤ ਲੋੜ ਹੈਗੀ ਹੈ, ਦਾਨ ਕਰੋ। ਹਾਂਜੀ, ਕੀ ਨਾਂ ਜੀ ਤੁਹਾਡਾ?
ਮੁਨੀ ਲਾਲ ਟੰਡਨ, ਨਕੋਦਰ।
ਟੰਡਨ ਸਾਹਿਬ, ਅੱਜ ਜਿਹੜੀ ਮੂਰਤੀ ਪ੍ਰਤਿਸ਼ਠਾ ਕਰਾ ਰਹੇ ਹੋ, ਕੀ ਕਹਿਣਾ ਚਾਹੋ?
ਇਹ ਅਸੀਂ ਮਨ 'ਚ ਬੜੀ ਦੇਰ ਦੀ ਭਾਵਨਾ ਸੀ, ਮੇਰੀ ਵੀ ਔਰ ਮਿਸਿਜ ਸੁਮਨ ਬਾਲਾ ਟੰਡਨ ਜੀ ਦੀ ਵੀ, ਤੇ ਇਹ ਸੀ ਵੀ ਅਸੀਂ ਸ਼ੀਤਲਾ ਮਾਤਾ ਜੀ ਦਾ ਇੱਥੇ ਸਥਾਪਨਾ ਕਰਾਣੀ ਹੈ। ਅਸੀਂ ਪਹਿਲੇ ਵੀ ਸ਼ੀਤਲਾ ਮਾਤਾ ਜੀ ਦੀ ਸਥਾਪਨਾ ਕਰਾਈ ਸੀ, ਪਰ ਉਹ ਨਾ ਉਹਦੀ ਡੋਲੀ ਬਣਾ ਕੇ ਮੂਰਤੀ ਉਹਦੇ ਵਿੱਚ ਸਜਾ ਸਜਾ ਦਿੱਤੀ ਗਈ ਸੀ। ਪਰ ਹੁਣ ਅਸੀਂ ਓਪਨ ਇਹ ਮੂਰਤੀ ਦੀ ਸਥਾਪਨਾ ਕੀਤੀ ਤਾਂ ਕਿ ਲੋਕ ਕੱਚੀ ਲੱਸੀ ਜਲ ਆਰਾਮ ਨਾਲ ਚੜ੍ਹਾ ਸਕਣ। ਇਸ ਏਰੀਏ ਦੇ ਵਿੱਚ ਇਹ ਬਹੁਤ ਜ਼ਰੂਰੀ ਸੀਗਾ। ਏਰੀਆ ਜ਼ਿਆਦਾ ਪੈਂਦਾ ਸੀ, ਪਰ ਇੱਥੇ ਸ਼ੀਤਲਾ ਮਾਤਾ ਜੀ ਦਾ ਜਲ ਲੱਸੀ ਚੜ੍ਹਾਉਣ ਲਈ ਕੋਈ ਸਥਾਨ ਨਹੀਂ ਸੀ। ਮੈਂ ਮੰਦਰ ਦੇ ਪੁਜਾਰੀ ਜੀ ਦਾ, ਸਾਰੀ ਮੰਦਰ ਦੀ ਪ੍ਰਬੰਧਕ ਕਮੇਟੀ ਜੀ ਦਾ ਬਹੁਤ ਬਹੁਤ ਦਿਲੋਂ ਆਭਾਰੀ ਹਾਂ, ਧੰਨਵਾਦ ਕਰਦਾ ਕਿ ਇਹਨਾਂ ਨੇ ਸਾਨੂੰ ਇਹ ਮੂਰਤੀ ਸਥਾਪਨਾ ਕਰਨ ਲਈ ਆ- ਆਗਿਆ ਦਿੱਤੀ ਅਤੇ ਆਪਣਾ ਸਹਿਯੋਗ ਦਿੱਤਾ। ਮੈਂ ਰਾਜ ਕੁਮਾਰ ਸ਼ਰਮਾ ਜੀ ਦਾ, ਮਦਨ ਲਾਲ ਜੀ ਦਾ, ਅਸ਼ੋਕਪੁਰੀ ਜੀ ਦਾ ਬਹੁਤ ਦਿਲੋਂ ਹਾਰਦਿਕ ਧੰਨਵਾਦ ਕਰਦਾ। ਮੈਂ ਸ਼੍ਰੀ ਸੁਸ਼ੀਲ ਢੀਂਗਰਾ ਜੀ ਦਾ ਧੰਨਵਾਦ ਕਰਦਾ। ਇਹਨਾਂ ਦਾ ਸ਼ਹਿਰ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਇਹ ਹਰ ਮੌਕੇ ਤੇ ਪਬਲਿਕ ਦੇ ਵਿੱਚ ਫ੍ਰੀ ਪ੍ਰਚਾਰ ਲਈ।
ਫ੍ਰੀ ਲੋਕਾਂ ਨੂੰ ਜਾਗਰਤ ਕਰਨ ਲਈ ਹਰ ਦਿਲੋਂ ਤਨ ਮਨ ਧਨ ਦੇ ਨਾਲ ਸ਼ਹਿਰ ਵਾਸੀਆਂ ਦੀ ਸੇਵਾ ਕਰ ਰਹੇ ਆ। ਇਹ ਅੱਗੇ ਵੀ ਮਹਾਮਾਈ ਅੱਗੇ ਅਰਦਾਸ ਹੈ ਕਿ ਅੱਗੇ ਤੋਂ ਵੀ ਇਹ ਇੱਦਾਂ ਹੀ ਸੇਵਾ ਕਰਦੇ ਰਹਿਣ ਅਤੇ ਸ਼ਹਿਰ ਵਾਸੀ ਇਹਨਾਂ ਦਾ ਸਹਿਯੋਗ ਲੈਂਦੇ ਰਹਿਣ। ਜੈ ਮਾਤਾ ਦੀ।
ਅ, ਪੰਡਤ ਦੇ ਪੰਡਤ ਜੀ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਥੋੜ੍ਹੀ ਜਿਹੀ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਹਾਂਜੀ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ, ਜੈ ਮਾਤਾ ਦੀ।
ਪੰਡਤ ਜੀ, ਮੂਰਤੀ ਸਥਾਪਨਾ ਹੋਈ ਆ, ਪਹਿਲੇ ਤਾਂ ਇਹਦਾ ਮਹੱਤਵ ਜਾਣਨਾ ਚਾਹਾਂਗੇ, ਥੋੜ੍ਹਾ ਜਿਹਾ ਮਹੱਤਵ ਸਾਡੇ ਦਰਸ਼ਕਾਂ ਨੂੰ ਦੱਸ ਦਿਓ।
ਜੀ, ਇਹ ਸੀਤਲਾ ਮਾਤਾ ਜੀ ਦੀ ਮੂਰਤੀ ਆ। ਜਿਸ ਪ੍ਰਕਾਰ ਅਸੀਂ ਜਾਣਦੇ ਹਾਂ ਕਿ ਜਿਹੜਾ ਚੈਤ ਦਾ ਮਹੀਨਾ ਹੁੰਦਾ, ਆਉਣ ਵਾਲੀ ਸੰਕ੍ਰਾਂਤੀ ਜਿਹੜੀ ਚੌਦਾਂ ਤਰੀਕ ਦੀ ਆ, ਉਸ ਤੋਂ ਸੀਤਲਾ ਮਾਤਾ ਦਾ ਬਾਜਰਾ ਕਹਿ ਦਿੰਦੇ ਪੰਜਾਬ ਦੇ ਵਿੱਚ, ਬਾਜਰਾ ਸ਼ੁਰੂ ਹੋਣਾ, ਸੀਤਲਾ ਮਾਤਾ ਦਾ ਜਲ ਸ਼ੁਰੂ ਹੋਣਾ। ਇਸ ਤੋਂ ਇਲਾਵਾ ਜੀ ਜਿਹੜਾ ਇੱਕ ਮਹੀਨਾ ਜਲ ਚੜ੍ਹਨ ਤੋਂ ਬਾਅਦ ਇਹਦੀ ਮਹੱਤਵ ਜਿਹੜੀ ਆ, ਕਿਸੇ ਨੂੰ ਮਾਤਾ ਹੋਇਆ ਹੋਵੇ, ਕਿਸੇ ਨੂੰ ਝਾੜੂ, ਜਨੇਊ, ਜੋ ਵੀ ਆ, ਕੱਚੀ ਲੱਸੀ ਇੱਥੇ ਮਾਤਾ ਦੇ ਚਰਨਾਂ 'ਚ ਪਾਵੇ ਆ ਕੇ, ਉਹਦੀ ਇਸ ਚੀਜ਼ ਨੂੰ ਸ਼ਾਂਤੀ ਮਿਲਦੀ ਆ। ਇਸ ਕਰਕੇ ਅਸੀਂ ਇਸ ਏਰੀਏ ਦੇ ਵਿੱਚ ਮੰਦਰ ਦੀ ਸੀਤਲਾ ਮਾਤਾ ਦੀ ਪਰੇਸ਼ਾਨੀ ਸੀ। ਇੱਕੋ ਇੱਕ ਮੰਦਰ ਹੋਣ ਕਾਰਨ ਸਬਜ਼ੀ ਮੰਡੀ ਨਕੋਦਰ ਤੇ ਉਰੇ ਜਿਹੜੀ ਗਲੀ ਹੈ, ਉਸ ਗਲੀ ਦੇ ਵਿੱਚ ਇੱਕੋ ਇੱਕ ਮੰਦਰ ਹੋਣ ਦੇ ਕਾਰਨ ਬੜਾ ਰਸ਼ ਪੈਂਦਾ ਸੀ ਉਸ ਮੰਦਰ ਦੇ ਵਿੱਚ। ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕਰਕੇ ਮਾਤਾ ਦਾ, ਸੀਤਲਾ ਮਾਤਾ ਦਾ ਜਲ ਵਾਲੀ ਮੂਰਤੀ ਇੱਥੇ ਸਥਾਪਨਾ ਕੀਤੀ ਹੈ। ਸਾਰੇ ਸੰਗਤ ਨੂੰ, ਸਾਰੇ ਨਕੋਦਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਤੁਸੀਂ ਮਾਤਾ ਜੀ ਦਾ ਆਓ, ਦਰਸ਼ਨ ਕਰੋ, ਜਲ ਚੜਾਓ ਤੇ ਆਸ਼ੀਰਵਾਦ ਪ੍ਰਦਾਨ ਕਰੋ। ਜੈ ਮਾਤਾ ਦੀ, ਜੈ ਸ਼੍ਰੀ ਰਾਮ।
ਸਾਰੇ ਮਹੀਨੇ ਤਾਂ ਮਾਤਾ ਜੀ ਦੇ ਹੀ ਹੁੰਦੇ ਆ ਜੀ, ਮਹਾਮਾਈ ਦੇ ਸਾਰੇ ਮਹੀਨੇ ਹੁੰਦੇ ਆ, ਇਹਨਾਂ ਦਾ ਕੋਈ ਖਾਸ, ਸ਼ੀਤਲਾ ਮਾਤਾ ਦਾ ਕੋਈ ਖਾਸ ਮਹੀਨਾ ਵੀ ਗਿਣਿਆ ਜਾਂਦਾ ਜੀ?
ਹਾਂਜੀ, ਚੇਤਰ ਦਾ ਜਿਹੜਾ ਮਹੀਨਾ ਹੁੰਦਾ ਜੀ, ਫਾਲਗੁਨ ਕ੍ਰਿਸ਼ਨ ਪਕਸ਼ ਤੋਂ ਬਾਅਦ ਜਿਹੜਾ ਸੰਕਰਾਂਤ ਆਉਂਦਾ, ਉਸ ਸੰਕਰਾਂਤ ਤੋਂ ਸ਼ੁਰੂ ਹੋ ਕੇ ਅਗਲੇ ਸੰਕਰਾਂਤ ਤੱਕ ਇੱਕ ਮਹੀਨਾ ਜਿਹੜਾ ਚੈਤ ਦਾ ਮਹੀਨਾ ਚਾਲੀ ਦਿਨ ਦਾ, ਸਵਾ ਮਹੀਨਾ ਵੀ ਇਹਨੂੰ ਤੁਸੀਂ ਕਹਿ ਸਕਦੇ ਹੋ ਕਿ ਇਹ ਸਿਰਫ ਸਪੈਸ਼ਲ ਸੀਤਲਾ ਮਾਤਾ ਦਾ ਹੀ ਹੁੰਦਾ, ਸੀਤਲਾ ਮਾਤਾ ਨੂੰ ਹੀ ਜਲ ਚੜ੍ਹਦਾ। ਇਸ ਮਾਤਾ ਦਾ ਜਿਹੜਾ ਨਰਾਤਾ ਆਪਾਂ ਕਹਿ ਸਕਦੇ ਹਾਂ ਕਿ ਚੈਤ ਦੇ ਨਰਾਤੇ ਤੋਂ ਪਹਿਲਾਂ ਹੀ ਸ਼ੁਰੂ ਹੋ ਜਾਂਦਾ, ਪੂਰਾ ਇੱਕ ਮਹੀਨਾ ਜਲ ਚੜ੍ਹਦਾ। ਜਲ ਚੜਾਉਣ ਦੇ ਵਿੱਚ ਘਰ ਦੇ ਵਿੱਚ ਸੁੱਖ, ਸ਼ਾਂਤੀ, ਸਮਰਿੱਧੀ ਦੀ ਵਾਧਾ ਹੁੰਦੀ ਆ। ਮਾਤਾ ਰਾਣੀ ਦੀ ਹਰ ਵੇਲੇ ਕਿਰਪਾ ਬਣੀ ਰਹਿੰਦੀ ਪਰਿਵਾਰ ਦੇ ਉੱਤੇ ਜੀ।
ਹਨੂੰਮਾਨ ਮੰਦਰ ਅ, ਗਊਸ਼ਾਲਾ ਦੇ ਵਿੱਚ ਮੌਜੂਦ ਹੈਗੇ ਆ। ਸੱਜ ਕੀ ਨਾ ਜੀ?
ਅਨਿਲ ਸੱਬਰਵਾਲ।
ਅ, ਸੱਬਰਵਾਲ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੇ ਮੌਕੇ ਤੇ?
ਮਾਤਾ ਸ਼ੀਤਲਾ ਮਾਤਾ ਦੀ ਮੂਰਤੀ ਸਥਾਪਨਾ ਹੋਈ ਹੈ। ਪਹਿਲੇ ਸਾਡੇ ਇੱਥੇ ਇੱਕੋ ਹੀ ਮੰਦਿਰ ਸੀਗਾ, ਉਹ ਛੋਟੀ ਗਲੀ ਸੀ, ਆਉਣ ਜਾਣ ਲੋਕਾਂ ਨੂੰ ਬੜੀ ਪ੍ਰੋਬਲਮ ਹੁੰਦੀ ਸੀ। ਤੇ ਹੁਣ ਇਹ ਦਰਬਾਰ 'ਚ ਪਹਿਲੇ ਵੀ ਸਰ ਮੇਰੇ ਜੀਜਾ ਜੀ ਨੇ ਕਰਾਈ ਸੀਗੀ, ਉਹ ਫਿਰ ਉਹਨਾਂ ਉਹਦੇ ਵਿੱਚ ਸਥਾਪਿਤ ਕਰ ਦਿੱਤੀ। ਉਸ ਤੋਂ ਹੁਣ ਜਿਹੜਾ ਇਹ ਖੁੱਲ੍ਹੇ 'ਚ ਹੋ ਗਈ, ਹਰ ਬੰਦਾ ਤੇ ਜਲ ਚੜ੍ਹਾ ਸਕਦਾ ਅਤੇ ਮਹਾਂਮਾਈ ਦਾ ਆਸ਼ੀਰਵਾਦ ਲੈ ਸਕਦਾ ਜੀ।
ਬਹੁਤ ਬਹੁਤ ਧੰਨਵਾਦ ਜੀ। ਅ, ਦਰਸ਼ਨ ਤੁਹਾਨੂੰ ਕਰਾ ਦਈਏ, ਸ਼ੀਤਲਾ ਮਹਾਮਾਈ ਦੇ ਦਰਸ਼ਨ ਸਾਰੇ ਦਰਸ਼ਕ ਇੱਥੇ ਕਰ ਸਕਦੇ ਨੇ, ਜਿਹੜੇ ਕਿ ਅ, ਜਿਹੜੇ ਕਿ ਇੱਥੇ ਦੁਸਹਿਰਾ ਗਰਾਊਂਡ ਨਕੋਦਰ ਦੇ ਵਿੱਚ ਅ, ਦਕਸ਼ਨ ਮੁਖੀ ਹਨੂੰਮਾਨ ਮੰਦਿਰ ਆ, ਗਊਸ਼ਾਲਾ ਦੇ ਵਿੱਚ ਇਹ ਮੰਦਿਰ ਆ। ਤੁਹਾਨੂੰ ਤਸਵੀਰਾਂ ਦਿਖਾਈਆਂ ਜਿਨ੍ਹਾਂ ਨੇ ਅੱਜ ਅ, ਰਾਜਕੁਮਾਰ ਸ਼ਰਮਾ ਦੀ ਅਗਵਾਈ ਦੇ ਵਿੱਚ ਮੁਨੀ ਲਾਲ ਟੰਡਨ ਜੀ ਨੇ ਇੱਥੇ ਸ਼ੀਤਲਾ ਮਾਤਾ ਦੀ ਅ, ਮੂਰਤੀ ਸਥਾਪਨਾ ਕਰਾਈ ਆ। ਕੈਮਰਾਮੈਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।